ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਠੀਕ ਹੋ? ਹਾਂਜੀ, ਬਹਿ ਜਾਓ। ਵਾਹਿਗੁਰੂ। ਹਾਂਜੀ। ਜੀ 3-4 ਦਿਨ ਹੋਏ, ਸਿੰਗਾਪੁਰ ਤੋਂ ਇੱਕ ਚਿੱਠੀ ਆਈ ਸੀ ਤੇ ਉਹਨਾਂ ਲਿਖਿਆ ਹੋਇਆ ਸੀ ਕਿ ਬਾਬਾ ਜੀ, ਇੱਕ ਦਿਨ ਤੁਸੀਂ ਕਿਹਾ ਸੀ ਕਿ ਦੂਜਿਆਂ ਵਿੱਚ ਹਮੇਸ਼ਾ ਚੰਗੇ ਗੁਣ ਹੀ ਲੱਭਣੇ ਚਾਹੀਦੇ ਹਨ ਤੇ ਉਹਨਾਂ ਵਿੱਚ ਔਗਣ ਦੇਖਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਪਰ ਰਿਸ਼ਤਿਆਂ ਵਿੱਚ, ਰਿਸ਼ਤੇਦਾਰੀਆਂ ਵਿੱਚ ਮੈਨੂੰ ਇਸ ਤਰ੍ਹਾਂ ਕਰਨਾ ਬਹੁਤ ਔਖਾ ਲੱਗਦਾ ਹੈ। ਜੀ ਲੱਗਦਾ ਤੇ ਹੈ ਸੌਖਾ ਜਿਹਾ ਸਵਾਲ, ਪਰ ਬੇਹੱਦ ਡੂੰਘਾ ਸਵਾਲ ਹੈ। ਇਹਨੂੰ ਆਪਾਂ ਸਮਝਣਾ, ਕਿਉਂਕਿ ਰਿਸ਼ਤੇਦਾਰੀਆਂ ਦਾ ਸੁਖਾਲਾ ਹੋਣਾ ਉਹ ਬਹੁਤ ਜ਼ਰੂਰੀ, ਉਹਦੇ ਨਾਲ ਆਪਣੀ ਜ਼ਿੰਦਗੀ ਸੌਖੀ ਹੁੰਦੀ। ਇੱਕ ਚੀਜ਼ ਦਾ ਦੇਖਣਾ ਧਿਆਨ ਨਾਲ ਕਿ ਜਦੋਂ ਵੀ ਆਪਾਂ ਕਿਸੇ ਨਾਲ ਨੇੜਤਾ ਵਧਾਉਂਦੇ ਹਾਂ ਤੇ ਆਪਾਂ ਇਸ ਗੱਲ ਨੂੰ ਭੁੱਲ ਜਾਂਦੇ ਹਾਂ ਕਿ ਉਹ ਪ੍ਰਾਣੀ ਆਪਣੇ ਲਈ ਕਿੰਨਾ ਮਹੱਤਵਪੂਰਨ ਹੈ ਤੇ ਉਹਦੇ ਨਾਲ ਕਿਹੋ ਜਿਹਾ ਸਲੂਕ ਕਰਨਾ ਚਾਹੀਦਾ, ਕਿਸ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਇਸ ਚੀਜ਼ ਨੂੰ ਭੁੱਲ ਜਾਂਦੇ ਹਾਂ। ਤੇ ਇਸ ਦਾ ਕਰਕੇ, ਇਸ ਚੀਜ਼ ਨੂੰ ਭੁੱਲ ਜਾਣ ਕਰਕੇ ਆਪਾਂ ਉਹਨਾਂ ਵਿੱਚ ਔਗਣ ਦੇਖਣ ਲੱਗ ਜਾਂਦੇ ਹਾਂ। ਪਰ ਇਹਦੇ ਪਿੱਛੇ ਅਸਲੀ ਕਾਰਨ ਕੀ ਹੈ? ਇਹ ਤੇ ਠੀਕ ਹੈ, ਪਰ ਅਸਲੀ ਕਾਰਨ ਕੀ ਹੋਇਆ? ਅਸਲ ਕਾਰਨ ਜੀ ਇਹ ਹੈ ਕਿ ਆਪਾਂ ਗਾਹਕ ਕਿਸ ਚੀਜ਼ ਦੇ ਹਾਂ, ਆਪਾਂ ਚਾਹੁੰਦੇ ਕੀ ਹਾਂ, ਆਪਾਂ ਵਪਾਰੀ ਕਿਸ ਚੀਜ਼ ਦੇ ਹਾਂ।
ਜਿਸ ਚੀਜ਼ ਦੇ ਵੀ ਆਪਾਂ ਵਪਾਰੀ ਹੁੰਦੇ ਹਾਂ, ਪਰਮਾਤਮਾ ਉਹੀ ਚੀਜ਼ ਆਪਾਂ ਨੂੰ ਦੇ ਦਿੰਦਾ ਹੈ। ਮਹਾਰਾਜ ਜੀ ਆਪਾਂ ਨੂੰ ਦੱਸਦੇ ਕਿ ਕਹਿੰਦੇ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਮਹਾਰਾਜ ਜੀ ਕਹਿੰਦੇ, ਉਹਨਾਂ ਦੀ ਸਾਰੀ ਰਚਨਾ ਉਹਨਾਂ ਦੇ ਹੁਕਮ ਵਿੱਚ ਚੱਲ ਰਹੀ ਹੈ। ਹਰ ਕੋਈ ਜੀ, ਹਰ ਕੋਈ ਪ੍ਰਾਣੀ, ਸਾਰੀ ਦੀ ਸਾਰੀ ਰਚਨਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਤੇ ਫਿਰ ਕਹਿੰਦੇ ਕਿ ਜੇ ਇਸ ਤਰ੍ਹਾਂ ਹੈ ਕਿ ਤੂੰ ਦੂਸਰਿਆਂ ਵਿੱਚ ਔਗਣ ਦੇਖ ਰਿਹਾ ਹੈ, ਤੇ ਪਰਮਾਤਮਾ ਦਾ ਹੁਕਮ ਤੈਨੂੰ ਹੋਇਆ ਹੋਇਆ ਕਿ ਤੂੰ ਦੂਸਰਿਆਂ 'ਚ ਔਗਣ ਦੇਖ। ਇਹ ਬੜੀ ਅਜੀਬ ਗੱਲ ਕਿ ਪਰਮਾਤਮਾ ਦਾ ਹੁਕਮ ਹੋਇਆ ਹੋਇਆ ਕਿ ਮੈਂ ਦੂਸਰਿਆਂ ਵਿੱਚ ਔਗਣ ਦੇਖਾਂ, ਫਿਰ ਮੇਰਾ ਤੇ ਇਹਦੇ ਵਿੱਚ ਕੋਈ ਕਸੂਰ ਹੀ ਨਹੀਂ। ਹਾਂਜੀ, ਇਸ ਤਰ੍ਹਾਂ ਨਹੀਂ ਆਪਾਂ ਫਾਰਗ ਹੋ ਸਕਦੇ। ਇਹ ਇਸ ਕਰਕੇ ਹੁੰਦਾ ਜੀ, ਆਪਾਂ ਦੂਸਰਿਆਂ ਵਿੱਚ ਜਦੋਂ ਔਗਣ ਦੇਖਦੇ ਹਾਂ ਤੇ ਉਹ ਵੀ ਪਰਮਾਤਮਾ ਦੇ ਹੁਕਮ ਨਾਲ ਦੇਖਦੇ ਹਾਂ। ਜੇ ਉਹ ਹੁਕਮ ਕਰੇ ਕਿ ਤੂੰ ਦੂਸਰਿਆਂ ਵਿੱਚ ਔਗਣ ਨਹੀਂ ਦੇਖ ਸਕਦਾ, ਜਦੋਂ ਆਪਣੇ ਤੇ ਮਿਹਰਬਾਨ ਹੁੰਦਾ, ਆਪਾਂ ਬਹੁਤ ਸਿਮਰਨ ਕਰਦੇ ਹਾਂ ਤੇ ਫਿਰ ਉਹ ਆਪਾਂ ਨੂੰ ਦੂਸਰਿਆਂ ਵਿੱਚ ਗੁਣ ਹੀ ਗੁਣ ਦਿਖਾਉਂਦਾ ਹੈ। ਤੇ ਹੁਣ ਉਹ ਕਹਿੰਦਾ ਹੈ ਕਿ ਜੇ ਤੂੰ ਔਗਣ ਦੇਖਣਾ ਚਾਹੁੰਦਾ ਹੈ ਤੇ ਔਗਣ ਦੇਖ ਸਕਦਾ ਹੈ। ਕਹਿੰਦੇ,
ਸਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ, ਤੈਸੀ ਹਮ ਲੇਂ।
ਸਾਹ ਹਮਾਰਾ ਤੂੰ ਧਣੀ,
ਜੈਸੀ ਤੂੰ ਰਾਸ ਦੇ, ਤੈਸੀ ਹਮ ਲੇਂ।
ਕਹਿੰਦੇ ਜਿਹੜੇ ਵਪਾਰੀ ਔਗਣਾਂ ਦੇ ਸੀ, ਉਹਨਾਂ ਨੂੰ ਔਗਣ ਦਿਖਾਉਂਦਾ ਹੈ। ਜਿਹੜੇ ਗੁਣਾਂ ਦੇ ਵਪਾਰੀ ਹਨ, ਉਹਨਾਂ ਨੂੰ ਗੁਣ ਦਿਖਾਉਂਦਾ। ਬਹੁਤ ਪਿਆਰੀ ਗੱਲ। ਕਹਿੰਦੇ ਜਿਹੜੇ ਸੋਹਣੀ ਸ਼ਖਸੀਅਤ ਬਣਨ ਦੇ ਵਪਾਰੀ ਹਨ, ਉਹਨਾਂ ਨੂੰ ਅਸੀਂ ਦੂਸਰਿਆਂ ਵਿੱਚ ਗੁਣ ਦਿਖਾਉਂਦੇ ਹਾਂ। ਤੇ ਜਿਹੜੇ ਸੋਹਣੀ ਸ਼ਖਸੀਅਤ ਬਣਨ ਦੇ ਵਪਾਰੀ ਹੀ ਨਹੀਂ, ਉਹਨਾਂ ਨੂੰ ਅਸੀਂ ਗੁਣ ਦਿਖਾਉਂਦੇ ਹੀ ਨਹੀਂ, ਕਿਉਂਕਿ ਉਹ ਗਾਹਕ ਹੀ ਨਹੀਂ ਗੁਣਾਂ ਦੇ। ਸਮਝਣਾ ਜੀ, ਬੇਹੱਦ ਡੂੰਘੀ ਗੱਲ ਹੈ। ਇਹਨਾਂ ਚੀਜ਼ਾਂ ਨੂੰ ਆਪਾਂ ਦੋ, ਤਿੰਨ, ਚਾਰ ਵਾਰ ਸੁਣਨਾ ਤੇ ਫਿਰ ਉਸੇ ਵਕਤ ਆਪਣੀ ਜ਼ਿੰਦਗੀ ਵਿੱਚ ਉਤਾਰਨੀਆਂ ਹੁੰਦੀਆਂ। ਤੇ ਦੂਜੇ ਪਾਸੇ ਜੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖੀਏ, ਨਿੱਕੀਆਂ ਨਿੱਕੀਆਂ ਗੱਲਾਂ, ਕਿ ਦੂਸਰਿਆਂ ਦੇ, ਭਾਵੇਂ ਉਹ ਰਿਸ਼ਤੇਦਾਰ ਜਾਂ ਹੋਰ ਜੋ ਵੀ ਆਪਣੀ ਜ਼ਿੰਦਗੀ ਵਿੱਚ, ਉਹਨਾਂ ਦਾ ਸਤਿਕਾਰ ਕਰੀਏ, ਉਹਨਾਂ ਦੇ ਦਿਲ ਦਾ ਖਿਆਲ ਰੱਖੀਏ ਕਿ ਇਹੋ ਜਿਹੀ ਕੋਈ ਗੱਲ ਨਾ ਕਰੀਏ ਜਿਹਦੇ ਨਾਲ ਉਹਨਾਂ ਦਾ ਦਿਲ ਦੁਖੇ, ਤੇ ਉਹਨਾਂ ਦੇ ਆਰਾਮ ਦਾ ਖਿਆਲ ਰੱਖੀਏ। ਇਸ ਤਰ੍ਹਾਂ ਆਪਣੀ ਸ਼ਖਸੀਅਤ ਸੋਹਣੀ ਬਣਦੀ ਜਾਊ, ਆਪਣੀ ਸ਼ਖਸੀਅਤ ਸੋਹਣੀ ਬਣਦੀ ਜਾਊ ਤੇ ਆਪਣੀ ਸੁਰਤੀ ਬਹੁਤ ਮਹਿੰਗੀ ਹੁੰਦੀ ਜਾਊ, ਬਹੁਤ ਕੀਮਤੀ ਸੁਰਤੀ ਬਣਦੀ ਜਾਊ। ਮਹਾਰਾਜ ਜੀ ਕਹਿੰਦੇ, ਪਰ ਇਹ ਆਪਣਾ ਇਹ ਸੁਭਾਅ ਬਣ ਜਾਂਦਾ ਹੈ। ਜਦੋਂ ਆਪਾਂ ਮਹਾਰਾਜ ਜੀ ਦੀ ਗੱਲ ਸੁਣਦੇ ਹਾਂ ਤੇ ਉਹ ਕਰਦੇ ਹਾਂ, ਫਿਰ ਆਪਣਾ ਇਹ ਸੁਭਾਅ ਬਣ ਜਾਂਦਾ ਹੈ ਕਿ ਦੂਸਰਿਆਂ ਦਾ ਸਤਿਕਾਰ ਕਰਨਾ, ਉਹਨਾਂ ਦੇ ਦਿਲ ਦਾ ਖਿਆਲ ਰੱਖਣਾ, ਉਹਨਾਂ ਦੇ ਆਰਾਮ ਦਾ ਖਿਆਲ ਰੱਖਣਾ, ਆਪਣਾ ਸੁਭਾਅ ਬਣ ਜਾਂਦਾ। ਜਦੋਂ ਆਪਾਂ ਸਤਿਗੁਰੂ ਦਾ ਬਚਨ ਸੁਣ ਕੇ ਮੰਨਦੇ ਹਾਂ, ਕਹਿੰਦੇ,
ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਮਹਾਰਾਜ ਜੀ ਕਹਿੰਦੇ, ਸਤਿਗੁਰੂ ਦੀਆਂ ਗੱਲਾਂ ਸੁਣਨ ਨਾਲ ਆਪਣੀ ਸੁਰਤੀ ਬਹੁਤ ਪਿਆਰਾਂ ਵਾਲੀ, ਬਹੁਤ ਸਤਿਕਾਰਾਂ ਵਾਲੀ, ਬਹੁਤ ਮਹਿੰਗੀ ਸੁਰਤੀ ਬਣ ਜਾਂਦੀ। ਦੇਖਣਾ ਜੀ, ਇਹਦੀ ਜੜ੍ਹ ਕਿੱਥੇ ਹੈ? ਆਪਾਂ ਰਿਸ਼ਤੇਦਾਰਾਂ ਨਾਲ, ਆਪਾਂ ਦੂਸਰਿਆਂ ਨਾਲ ਜੇ ਆਪਾਂ ਸਿਮਰਨ ਕਰਾਂਗੇ, ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਸੁਣਾਂਗੇ, ਬੋਲ ਕੇ ਆਪਾਂ ਆਪ ਬੋਲਾਂਗੇ, ਸੁਣਾਂਗੇ, ਕਮਾਵਾਂਗੇ, ਤੇ ਆਪਣੀ ਸੁਰਤੀ ਇਹੋ ਜਿਹੀ ਬਣ ਜਾਣੀ ਕਿ ਆਪਾਂ ਦੂਸਰਿਆਂ ਵਿੱਚ ਵੇਖਿਆ ਹੀ ਗੁਣ ਕਰਨੇ, ਔਗਣ ਦੇਖਣ ਵੱਲ ਆਪਣੀ ਸੁਰਤੀ ਨਹੀਂ ਜਾਣੀ। ਸੁਰਤੀ ਦੀ ਗੱਲ ਹੈ ਨਾ ਸਾਰੀ।
ਰਿਸ਼ਤੇਦਾਰਾਂ ਵਿੱਚ ਜਾਂ ਦੂਜਿਆਂ ਵਿੱਚ ਆਪਾਂ ਗੁਣ ਦੇਖਦੇ ਹਾਂ ਜਾਂ ਔਗਣ ਦੇਖਦੇ ਹਾਂ, ਇਹਨਾਂ ਗੱਲਾਂ ਤੋਂ ਬੈਠ ਕੇ ਸੋਚਣਾ ਕਿ ਮੈਂ ਕਿੱਥੇ ਹਾਂ, ਮੈਂ ਕਿਸ ਚੀਜ਼ ਦਾ ਗਾਹਕ ਹਾਂ। ਜੇ ਆਪਾਂ ਰੋਜ਼ ਉਹਨਾਂ ਦੀ ਗੱਲ ਸੁਣਦੇ ਰਵਾਂਗੇ ਤੇ ਆਪਾਂ ਸੋਹਣੇ ਹੁੰਦੇ ਜਾਵਾਂਗੇ।
ਸੋਹਣੇ ਸੱਜਣਾ ਨੂੰ ਸੁਣਦੇ ਰਹੀਏ, ਆਪਾਂ ਵੀ ਸੋਹਣੇ ਹੋ ਜਾਣਾ। ਸੋਹਣੇ ਸੱਜਣਾ ਨੂੰ ਸੁਣਦੇ ਰਹੀਏ, ਆਪਾਂ ਵੀ ਸੋਹਣੇ ਹੋ ਜਾਣਾ। ਸੋਹਣੇ ਸੱਜਣਾ ਸੁਣਦੇ ਰਹੀਏ, ਆਪਾਂ ਵੀ ਸੋਹਣੇ ਹੋ ਜਾਣਾ।
ਵਾਹਿਗੁਰੂ, ਵਾਹਿਗੁਰੂ। ਰੱਬ ਰਾਖਾ, ਰੱਬ ਰਾਖਾ। ਕੱਲ੍ਹ ਨੂੰ ਮਿਲਾਂਗੇ।